ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰਵੀ ਧੂਰੀ ਵਾਲਾ ਤੇ ਆਪਣਾ YouTube ਤੇ ਚੈਨਲ ਹੈ R K fifty nine kennel। ਤੇ ਨਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਖੰਨਾ ਡੋਗ ਸ਼ੋ ਸੀਗਾ ਤੇ ਅੱਜ ਬਾਕੀ ਤੁਹਾਨੂੰ ਨਿਗਾਹ ਵੀ ਮਾਰ ਦਿੰਦੇ ਵੀ ਬਹੁਤ ਵਧੀਆ ਇਕੱਠ ਹੈ ਤੇ ਬਹੁਤ ਵਧੀਆ ਭੀੜ ਹੈ ਤੇ ਪੱਪੀ ਮਾਰਕੀਟ ਵੀ ਹੈ ਤੇ ਡੋਗ ਸ਼ੋ ਦੀ ਵੀ ਐਕਟੀਵਿਟੀ ਦਿਖਾਵਾਂਗੇ ਆਪਾਂ ਤੁਹਾਨੂੰ ਸਾਰੀ, ਠੀਕ ਹੈ ਨਾ। ਤੇ ਵਿੱਚ ਹੀ ਆਪਾਂ ਗੱਲ ਕਰੀਏ, ਆਪਾਂ ਆਪਣੀ ਵੀਡੀਓ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜੇ ਆਪਣੇ ਵੀਡੀਓ ਚੰਗੀਆਂ ਲੱਗ ਰਹੀਆਂ ਤਾਂ ਸ਼ੇਅਰ ਐਂਡ ਲਾਈਕ ਕਰੋ ਬਾਈ ਜੀ, ਤੇ ਬਾਕੀ ਆਪਾਂ ਨੂੰ ਕਮੈਂਟ ਕਰਕੇ ਕੁਝ ਵੀ ਗੱਲ ਪੁੱਛ ਸਕਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਸਿਕੰਦਰ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਵਧੀਆ, ਤੁਸੀਂ ਸੁਣਾਓ ਰਵੀ ਬਾਈ?
ਪਹੁੰਚ ਹੀ ਗਏ ਡੋਗ ਸ਼ੋ ਤੇ?
ਹੋਰ ਬੁਲਾ ਲਿਆ ਤੁਸੀਂ?
ਠੀਕ ਹੈ ਭਾਜੀ, ਚੰਗੀ ਗੱਲ ਹੈ, ਡੋਗ ਸ਼ੋ ਤੇ ਆਉਂਦੇ ਹੋ ਤਾਂ ਚੰਗੀ ਅੱਛੀ ਗੱਲ ਹੈ ਵੀ ਦੇਖੋ ਹੁਣ ਕਿਊਟ ਕਿਊਟ ਪੱਪੀ ਲੈ ਕੇ ਆਏ ਨੇ ਭਾਜੀ, ਠੀਕ ਹੈ ਨਾ। ਗੱਲ ਕਰਦੇ ਆ, ਬਰੀਡ ਹੈ ਸਮੋਇਡ ਜੀ, ਠੀਕ ਹੈ ਨਾ, ਫੁੱਲ ਹੀ ਫਰੀ ਬੱਚੇ ਨੇਗੇ। ਤੇ ਭਾਜੀ ਬੱਚੇ ਘੁਮਾ ਕੇ ਦਿਖਾ ਦਿਓ। ਚਲੋ ਬਾਕੀ ਬਾਈ ਨਾਲ ਗੱਲ ਕਰਦੇ ਆ ਵੀ ਪ੍ਰਾਈਸ ਮੇਲ ਫੀਮੇਲ ਦਾ। ਤੇ ਬਾਈ ਜੀ ਦੀ ਨਾ ਇੱਕ ਸਪੈਸ਼ਲੀ ਕੁਆਲਿਟੀ ਆ, ਬਾਈ ਜੀ ਦਾ ਸਮੋਇਡ ਦੇ ਵਿੱਚ ਹੀ ਬਰੀਡਿੰਗ ਹੈ ਤੇ ਪੱਪੀ ਆਲ ਓਵਰ ਅਵੇਲੇਬਲ ਮਿਲ ਜਾਂਦੇ ਨੇ, ਹਰ ਕੋਈ ਪੱਪੀ ਮਿਲ ਜਾਂਦਾ ਹੈ। ਬਾਕੀ ਬਾਈ ਜੀ ਆਪਾਂ ਗੱਲ ਕਰਦੇ ਆ, ਮੇਲ ਦਾ ਪ੍ਰਾਈਸ ਦੱਸ ਦਈਏ, ਫੀਮੇਲ ਦਾ ਦੱਸ ਦਈਏ ਭਾਜੀ।
ਭਾਜੀ ਆਪਣੇ ਕੋਲ ਐਟ ਪ੍ਰੈਜ਼ੈਂਟ ਤਾਂ ਤਿੰਨ ਫੀਮੇਲਸ ਪੱਪੀ ਲੈ ਕੇ ਆਇਆ ਜੀ ਮੈਂ, ਠੀਕ ਹੈ ਜੀ।
ਠੀਕ ਹੈ ਭਾਜੀ ਜੀ ਇਹਦੇ
ਮੇਲ ਪੱਪੀ ਵੀ ਮਿਲ ਜਾਏਗਾ, ਮੇਲ ਛੋਟੇ ਨੇ ਤਾਂ ਨਹੀਂ ਲੈ ਕੇ ਆਏ।
ਠੀਕ ਹੈ ਜੀ,
ਇਹਨਾਂ ਦੀ ਏਜ ਹੈਗੀ ਪੈਂਤੀ ਡੇਜ਼ ਪਲੱਸ ਹੈ ਜੀ।
ਠੀਕ ਹੈ ਜੀ,
ਸਿੰਗਲ ਪੱਪੀ ਦਾ ਪ੍ਰਾਈਸ ਪੱਚੀ ਆਸਕ ਕਰ ਰਿਹਾ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ ਜੀ।
ਠੀਕ ਹੈ, ਠੀਕ ਹੈ ਭਾਜੀ। ਤੇ ਆਪਣਾ ਹੋਰ ਬਰੀਡ ਦੇ ਵਿੱਚ ਹੋਰ ਬਰੀਡ ਦੇ ਵਿੱਚ ਬੱਚੇ ਕੋਈ ਮਿਲ?
ਡਿਲੀਵਰੀ ਆਲ ਇੰਡੀਆ ਜੀ। ਹਾਂਜੀ, ਬਾਕੀ ਬਰੀਡਸ ਰਿਟਰੀਵਰ ਵੀ ਹੈ, ਚਾਓ ਚਾਓ ਸੈਂਟ ਹੈ, ਰਿਟਰੀ ਸ਼ਿਟਜ਼ੂ ਹੋ ਗਿਆ ਆਪਣਾ, ਸਾਰੇ ਹੀ ਨੇ ਆਲਮੋਸਟ।
ਠੀਕ ਹੈ। ਤੇ ਬਾਕੀ ਭਾਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
ਹਾਂਜੀ, nine eight seven six two one nine four six five, location ਆਪਣੀ ਮੋਹਾਲੀ ਚੰਡੀਗੜ੍ਹ ਹੈ ਜੀ।
ਠੀਕ ਹੈ, ਬਾਈ ਜੀ ਨੇ ਦੱਸ ਦਿੱਤਾ, ਬਾਈ ਜੀ ਦੇ ਲਵੇ ਨਾ ਆਲ ਬਰੀਡ ਦੇ ਵਿੱਚ ਹੀ ਪੱਪੀ ਮਿਲ ਜਾਂਦੇ ਨੇ ਫਿਲਹਾਲ, ਠੀਕ ਹੈ। ਸਮੋਇਡ ਦੇ ਪੱਪੀ ਅਵੇਲੇਬਲ ਨੇਗੇ ਤੇ ਬਾਈ ਜੀ ਦੀ ਆਲ ਇੰਡੀਆ ਡਿਲੀਵਰੀ ਹੈ। ਬਾਈ ਦਾ ਕੰਟੈਕਟ ਨੰਬਰ ਨੀਚੇ ਵੀਡੀਓ ਦੇ ਵਿੱਚ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਬਾਈ ਸਿਕੰਦਰ ਬਾਈ ਜੀ,
thank you ਭਾਜੀ, thank you.
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਵਧੀਆ ਭਰਾ, ਤੁਸੀਂ ਦੱਸੋ ਜੀ।
ਹੋਰ ਜੈਮਲ ਆਈ ਗਏ ਡੋਗ ਸ਼ੋ ਤੇ?
ਹਾਂਜੀ ਹਾਂਜੀ ਵੀਰ ਜੀ।
ਦੇਖੋ ਬਾਈ ਜੀ, ਇੱਕ ਨਾ ਬਾਈ ਦੀ ਸਪੈਸ਼ਲਟੀ ਆ, ਆਈ ਵਾਰ ਮੈਨੂੰ ਕਿਉਂ ਬਾਈ ਦੀ ਵੀਡੀਓ ਬਣਾਉਣੀ ਪੈਂਦੀ ਆ, ਬਾਈ ਨਾ ਕਦੇ ਤਾਂ ਡੋਗ ਸ਼ੋ ਦੇ ਵਿੱਚ ਜਾਂਦਾ, ਕੇਜ ਪੂਰਾ ਵਧੀਆ ਕਵਰ ਹੁੰਦਾ, ਤੇ ਅੱਜ ਨਾ ਇੱਕ ਹੋਰ ਯੂਨਿਕ ਜੀ ਚੀਜ਼ ਦੇਖੋ ਭਾਜੀ, ਆ ਮੇਲ ਆ ਭਾਜੀ, ਮੇਲ ਹੈ ਤਾਂ ਮੇਲ ਦੇ ਦੇਖੋ ਟਾਈ ਲੱਗੀ ਹੋਈ ਆ, ਠੀਕ ਆ।
ਹਾਂਜੀ ਵੀਰੇ, ਮੇਲ ਆ ਇਹ।
ਫੀਮੇਲ ਹੈ, ਫੀਮੇਲ ਦੇ ਨਾ ਨੀਚੇ ਨੈਕ ਲੱਗ ਰੱਖਿਆ, ਦੇਖੋ ਇਹ ਹੁੰਦੀ ਆ ਚੰਗੇ ਬਰੀਡਰ ਦੀ ਕੁਆਲਿਟੀ ਵਾਈਜ਼। ਬਾਈ ਨਾ ਜੇ ਬੱਚਾ ਵੀ ਭੇਜਦਾ ਆ ਤਾਂ ਉਹਨੂੰ ਵੀ ਬੱਚੇ ਨੂੰ ਨਾ ਬੜਾ ਅਲਟੀਮੇਟ ਤਰੀਕੇ ਨਾਲ ਵਧੀਆ ਗਰੂਮਿੰਗ ਗਰਾਮਿੰਗ ਕਰਾ ਕੇ ਵਧੀਆ ਕੁਆਲਿਟੀ ਦੇ ਵਿੱਚ ਤਿਆਰ ਕਰਾ ਕੇ ਭੇਜਦਾ। ਬਾਕੀ ਜੈਮਲ ਬਾਈ, ਮੇਲ ਦਾ ਕੀ ਪ੍ਰਾਈਸ ਹੈ ਤੇ ਫੀਮੇਲ ਦਾ ਕੀ ਪ੍ਰਾਈਸ?
ਵੀਰੇ ਮੇਲ ਦਾ ਪ੍ਰਾਈਸ ਹੈਗਾ ਪੱਚੀ ਹਜ਼ਾਰ ਰੁਪਿਆ, ਫੀਮੇਲ ਦਾ ਪ੍ਰਾਈਸ ਹੈਗਾ ਸੋਲਾਂ ਤੋਂ ਅਠਾਰਾਂ ਹਜ਼ਾਰ।
ਠੀਕ ਹੈ,
ਬਾਕੀ ਮੇਲ ਦਾ ਵੀ ਅਪ ਡਾਊਨ ਰੇਟ ਹੁੰਦੇ ਰਹਿੰਦੇ ਨੇ ਕੁਆਲਿਟੀ ਦੇ ਹਿਸਾਬ ਤੇ ਕਲਰ ਦੇ ਹਿਸਾਬ ਨਾਲ।
ਠੀਕ ਹੈ ਵੀਰੇ।
ਹਾਂਜੀ ਵੀਰ।
ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ, ਆਲ ਬਰੀਡ ਦੇ ਵਿੱਚ ਹੀ ਕੰਮ ਆ। ਜਰਮਨ ਦੇ ਬੱਚੇ ਪਏ ਨੇ ਆਪਣੇ ਲਵੇ, ਲੈਬਰਾ ਡੌਗ ਪਏ ਨੇ, ਸਿਡਜੂ ਪਏ ਨੇ, ਤਾਂ ਕਿ ਸਿਡਜੂ ਦੇ ਬੱਚੇ ਛੋਟੇ ਨੇ, ਬਾਕੀ ਮਿਲ ਜਾਣਗੇ।
ਠੀਕ ਹੈ,
ਆਲ ਬਰੀਡ ਦੇ ਵਿੱਚ ਕੰਮ ਆ ਵੀਰ।
ਠੀਕ ਹੈ।
ਵੀਰੇ, ਆਪਣਾ ਕੰਟੈਕਟ ਨੰਬਰ ਦੱਸ ਦਿਓ, ਲੋਕੇਸ਼ਨ ਦੱਸ ਦਿਓ।
ਬਿਆਸੀ ਛੇ ਅਠਤਾਲੀ ਤਰੇਹਠ ਜ਼ੀਰੋ ਪਚਾਨਵੇਂ, ਲੋਕੇਸ਼ਨ ਪਟਿਆਲਾ ਪੰਜਾਬ ਆ ਵੀਰੇ। ਡਿਲੀਵਰੀ ਹੋ ਜੂਗੀ ਆਲ ਇੰਡੀਆ।
ਠੀਕ ਹੈ,
ਡਿਲੀਵਰੀ ਚਾਰਜ ਜੇ ਆਪਣਾ ਤੁਹਾਡੇ ਥਰੂ ਕੋਈ ਆਉਂਦਾ ਪੰਜਾਬ ਦੇ ਵਿੱਚੋਂ ਤਾਂ ਡਿਲੀਵਰੀ ਫ੍ਰੀ ਆ, ਤੇ ਕੋਈ ਬਾਹਰਲੀ ਸਟੇਟ ਤੋਂ ਆਉਂਦਾ ਤਾਂ ਆਪਾਂ ਉਹਨੂੰ ਲੈਸ ਕਰ ਦਾਂਗੇ ਵੀਰ।
ਠੀਕ ਹੈ, ਠੀਕ ਹੈ।
ਠੀਕ ਹੈ ਜੀ,
ਬਾਈ ਜੀ ਨੇ ਨਾ ਇੱਕ ਕਹਿ ਦਿੱਤਾ ਵੀ ਤੁਹਾਡੇ ਚੈਨਲ ਤਰਫੋਂ ਕੋਈ ਵੀ ਆਂਦਾ ਆ ਤਾਂ ਉਹਨੂੰ ਮਾਣ ਆਦਰ ਹੋ ਜਾਊਗਾ। ਨੀਚੇ ਬਾਈ ਦਾ ਵੀਡੀਓ ਦਾ ਨੰਬਰ ਚੱਲਦਾ ਰਹੂਗਾ ਤੇ ਆਲ ਓਵਰ ਇੰਡੀਆ ਡਿਲੀਵਰੀ ਆ ਬਾਈ ਦੀ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਜੈਮਲ ਬਾਈ।
ਓਕੇ ਭਰਾ।
हाँ जी विक्की भाई जी आ गए।
हाँ रवि भाई, कैसे हो?
बढ़िया जी बढ़िया, फर्स्ट क्लास। और आप बताइए,
बस ਵਧੀਆ ਵਧੀਆ, घर परिवार ठीक ठाक सब?
देखा पंजाब का शो, कैसी चहल पहल है?
हाँ, पंजाब ਵਧੀਆ ਵਧੀਆ dog show है जी।
ठीक है ना। ये भैया लेके आया अकीता का मेल है, मेल है भाजी, दोनों मेल है, सैंड का मेल है।
बिल्कुल बिल्कुल। मेल है दोनों।
भाई से बात करते हैं भाई की ना, कौन सी कौन सी ब्रीड में भाई ये ब्रीडिंग अपनी?
लैब्राडोर, गोल्डन रिट्रीवर और डाबरमैन, शेफर्ड मिल जाते हैं अपने पास, ब्लैक टेन ऑल ब्रीड में ही करते हैं।
ठीक है, ठीक है भी ऑल टाइप के पपी, ऑल ब्रीड पपी मिल जाते हैं।
हाँ जी, बिल्कुल।
फिलहाल भैया के पास ना ये बच्चे पड़े हैं, गोल्डन रिट्रीवर पड़े हैं, टॉय पूडल पड़ा है, ठीक है, लेबरे पड़े हैं, ठीक है।
अकीता है, सेंट है, गोल्डन रिट्रीवर है, टॉय पूडल है, लैब्रे की फीमेल है।
भैया से बात करते हैं। अकीता का मेल का प्राइस भैया ट्वेंटी फोर, ठीक है।
ट्वेंटी फोर थाउजेंड पर, ट्वेंटी फोर थाउजेंड।
और सैंड के मेल का भैया?
सेंट का भी सेम यही रेट है, ट्वेंटी फोर।
सैंड का भी सेम है। बच्चा देखिए घुमा के देखिए, quality full marking में बच्चा है भैया, ठीक है ना।
क्वालिटी देखिए आप, marking, full marking में बच्चा। हाँ जी,
बाकी भैया वो टॉय पूडल निकालना,
एक मिनट, चल अंदर।
ये टॉय पूडल में भैया जो एप्रीकोट कलर कह देते हैं वो बच्चा है, कलर का है। एक गोल्डन रिट्रीवर वाला बच्चा निकालना भैया, ठीक है। ये देखिए भैया, ये है गोल्डन रिट्रीवर, फुल डार्क बच्चा है, फुल टेल, ठीक है। तो और ये मेल है फीमेल है भैया एप्रीकोट में ये बच्चा?
ये दोनों फीमेल है।
दोनों फीमेल है।
हाँ जी, फीमेल बीस हजार रुपये एप्रीकोट, हाँ जी, टॉय पूडल का।
फीमेल का प्राइस भैया इसका टॉय पुडल का, टॉय पुडल का एप्रीकोट, ठीक है,
गोल्डन रिट्रीवर बारह हजार रुपये फीमेल।
बारह हजार रुपया, ठीक है ना।
हाँ जी, मेल भी मिल जाएगा, मेल अठारह हजार।
ठीक है भैया। भैया अपना मोबाइल नंबर बता देना।
Nine seven two eight two three triple five zero.
ठीक है भैया का ना नीचे वीडियो में नंबर चलता रहेगा। भैया का ऑल ब्रीड का काम है। भाई की लोकेशन पड़ जाती है करनाल भैया, Karnal Haryana, ठीक है।
Karnal Haryana ji. All over India delivery available है, कहीं पे भी डिलीवरी करवानी हो, डिलीवरी चार्जेस एक्स्ट्रा रहेंगे लोकेशन के हिसाब से।
okay भाई, ठीक है, एक्स्ट्रा होंगे वो, ठीक है भैया। ओके भैया, विक्की भैया।
ओके जी, thank you.
हाँ जी अर्जुन भाई कैसे हो?
ਵਧੀਆ ਜੀ ਵਧੀਆ।
ये देखो भैया सैनी डॉग फार्म वाले अपने भाई, ठीक है ना, पहुंच ही चुके हैं dog show में। पंजाब में dog show है और भाई और ना पहुंचे भाई जी। देखो अभी फ्रेंच के बच्चा, ठीक है, गोल्डन रिट्रीवर का, हस्की का। भाई से बात करते हैं मेल फीमेल प्राइस और एज के बारे में। सैनी भाई बच्चों की एज बता देना, प्राइस बता देना।
थर्टी फाइव डेज हैं ब्रदर, हस्की मेल फीमेल दोनों है, ऑड आइज भी है, ब्लू आइज भी है।
ठीक है, ठीक है, ठीक है, ठीक है, ठीक है।
ये शेफर्ड के बच्चे हैं नीचे देख सकते हो आप।
नीचे बच्चे जर्मन शेफर्ड के पड़े हैं। कौन से कोट के भैया?
ये रिच कोट स्टैंडर्ड कोट दोनों बोल सकते हो आप।
ठीक है, तो बात करते हैं भाई से मेल का प्राइस भाई जी, फीमेल का प्राइस।
मेल है अपना सत्रह हजार रुपये का और फीमेल है अपनी पंद्रह हजार रुपये की।
ठीक है,
ऑड आइज ब्लू आइज के अलग रेट है।
ठीक है भाई, ब्लू आइज के अलग और ऑल कलर में बच्चे मिल जाते हैं अपने, और ऑल ही कोट में मिल जाते हैं, ठीक है, ऑल, ठीक है।
हाँ, सुपर क्वालिटी देंगे, ऑल ऑल कलर में बच्चे मिल जाते हैं, ऑल कोट में मिल जाते हैं, ऑल ब्रीड का काम है।
तो बाकी बाकी भैया गोल्डन रिट्रीवर का मेल का प्राइस भैया?
गोल्डन रिट्रीवर
का मेल है।
चौदह हजार रुपये इसके प्राइस है।
ठीक है, ये देखिए बच्चा फुल डार्क है। ये फ्रेंच का बच्चा है भैया?
ये फ्रेंच का बच्चा है।
कितनी एज का बच्चा हो चुका भैया?
ये ninety days ninety days ninety days plus है।
तकरीबन तकरीबन ये थ्री मंथ प्लस बच्चा है, ठीक है। वैक्सीनेशन डन है, ठीक है, और डीवार्मिंग वगैरह वगैरह डन है। भाई से कार्ड ले सकते हो, भाई से कॉन्टैक्ट नंबर शेयर करवाते हैं। भाई से अपना मोबाइल नंबर बताना।
ब्रदर मेरे नंबर है triple nine six eight three six seven eight six.
ठीक है भैया, अपना नाम?
Nine eight one double seven double two three four six.
ठीक है, नीचे वीडियो में भाई का नंबर चलते रहेंगे। भाई का ऑल ब्रीड में काम है, ठीक है ना, all India डिलीवरी है, ठीक है।
All India delivery है।
और भैया जो अगर मेरे कोई चैनल से सब्सक्राइबर या फॉलोवर आता है उसका?
बस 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 भैया, आपके चैनल से आगे तो जो आप बोलोगे और जो कस्टमर बोलेगा बोल भाई के नाम से कि रवि भाई ने भेजा है, तो उसके लिए एक्स्ट्रा डिस्काउंट किया जाएगा।
ओके भैया, ठीक है ना, भाई ने बोल ही दिया।
भाई से काफ़ी टाइम से जुड़े हुए हैं, क्वालिटी में कोई कंप्रोमाइज़ नहीं है और छब्बीस साल से आपकी सेवा में भाई, रवि भाई का प्यार है ये।
ठीक है ठीक है, भाई को ना नीचे वीडियो में नंबर चलता रहेगा, भाई को तो आप कांटेक्ट कर सकते हो, ठीक है। ओके अर्जुन भाई, ਓਕੇ।
ओके ओके ਵੀਰ ਜੀ, ਓਕੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਵਧੀਆ ਜੀ।
ਆਈ ਗਏ ਡੌਗ ਸ਼ੋਅ ਤੇ?
ਹਾਂਜੀ ਹਾਂਜੀ ਵੀਰੇ।
ਆਪਣੇ ਏਰੀਆ 'ਚ ਡੌਗ ਸ਼ੋਅ ਹੋਵੇ ਤੇ ਬਾਈ ਪਹੁੰਚੇ ਨਾ। ਇਹ ਦੇਖੋ ਬਾਈ ਜੀ, ਗੱਲ ਕਰੀਏ ਆਪਾਂ ਬੱਚਿਆਂ ਦੀ, ਬਾਈ ਜੀ ਲਵੇ ਸਟਾਕ ਹੈ, ਠੀਕ ਹੈ ਨਾ, ਇੰਗਲਿਸ਼ ਬੁਲਡੌਗ, ਜਰਮਨ, ਠੀਕ ਹੈ, ਲੈਬਰੇ। ਨੀਚੇ ਵੀ ਸਟਾਕ ਬਹੁਤ ਪਿਆ ਹੈ, ਦੇਖੋ ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ। ਤੇ ਬਾਈ ਜੀ ਦਾ ਨਾ ਬੋਰਡ ਹੈ, ਠੀਕ ਹੈ, ਤੇ ਕੰਟੈਕਟ ਨੰਬਰ ਹੈ ਬਾਈ ਜੀ ਤੋਂ। ਬਾਕੀ ਪੁੱਛਦੇ ਆ ਹੋਰ ਕਿਹੜੀ ਕਿਹੜੀ ਬਰੀਡ ਦੇ ਵਿੱਚ ਬਾਈ ਜੀ ਕੰਮ ਕਰਦੇ ਨੇ। ਹਾਂਜੀ ਬਾਈ ਜੀ, ਇੰਗਲਿਸ਼ ਬੁਲਡੌਗ ਦਾ ਬੱਚੇ ਦਾ ਬਾਈ ਜੀ ਮੇਲ ਫੀਮੇਲ ਦਾ ਪ੍ਰਾਈਸ ਬਾਈ ਜੀ ਦੱਸ
ਬਈ ਆਪਣੇ ਕੋਲ ਮੇਲ ਤਾਂ ਹੈ ਨਹੀਂ ਇਸ ਟਾਈਮ, ਫੀਮੇਲ ਹੀ ਨੇ ਜੀ।
ਦਿਓ। ਮੇਲ ਸੋਲਡ ਆਊਟ ਹੋ ਗਏ ਭਾਜੀ?
ਹਾਂਜੀ ਹਾਂਜੀ
ਠੀਕ ਹੈ, ਤੇ ਪ੍ਰਾਈਸ ਕੀ ਦੱਸੋਗੇ ਭਾਜੀ ਇਹਦਾ?
ਵੀਰੇ, ਆਹ ਫੋਨ ਕਲਰ ਦੀ ਚਾਲੀ ਹਜ਼ਾਰ ਦੀ ਹੈ, ਬਲੈਕ ਟਰਾਈ ਬਈ ਉਹ ਪੰਜਾਹ ਹਜ਼ਾਰ ਦੀ ਹੈ ਜੀ।
ਤੇ ਨੀਚੇ ਨਾ ਬੱਚੇ ਅਜੇ ਅਸੀਂ ਡਿਸਟਰਬ ਨਹੀਂ ਕਰਨਾ ਚਾਹੁੰਦੇ ਸੀਗੇ, ਬੱਚੇ ਪਏ ਨੇ ਕਿ ਬਹੁਤ ਸਟਾਕ ਪਿਆ ਆ, ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ। ਹਸਕੀ ਦੇ ਬੱਚੇ ਪਏ ਨੇ, ਜਰਮਨ ਦੇ ਬੱਚੇ ਪਏ ਨੇ ਭਾਜੀ। ਬਾਕੀ ਜਰਮਨ ਦੇ ਵਿੱਚ ਭਾਜੀ?
ਜਰਮਨ ਵੀਰੇ ਲੌਂਗ ਕੋਟ, ਫੁੱਲ ਲੌਂਗ ਕੋਟ ਹੈ, ਵੀਹ ਹਜ਼ਾਰ ਦਾ ਮੇਲ ਹੈ ਤੇ ਪੰਦਰਾਂ ਦੀ ਫੀਮੇਲ ਹੈ ਜੀ।
ਠੀਕ ਹੈ ਜੀ, ਪੰਦਰਾਂ ਦੀ ਫੀਮੇਲ।
ਹਾਂਜੀ, ਲੈਬਰਾ ਮੇਲ ਸੇਲ ਹੋ ਗਏ ਵੀਰੇ, ਫੀਮੇਲ ਹੀ ਨੇ।
ਲੈਬਰੇ ਦੇ ਭਾਜੀ? ਫੀਮੇਲ ਨੇ।
ਹਾਂਜੀ, ਦਸ ਹਜ਼ਾਰ ਰੁਪਏ ਵੀਰੇ।
ਫੀਮੇਲ ਦਾ ਕੀ ਪ੍ਰਾਈਸ ਭਾਜੀ? ਪੂਰੇ ਰਿੰਕਲ ਵਾਈਜ਼, ਫੇਸ ਵਾਈਜ਼ ਨਾ ਬਹੁਤ ਬੱਚੇ, ਬਹੁਤ ਕੁਆਲਿਟੀ ਬੱਚੇ ਨੇਗੇ ਭਾਜੀ।
ਹਾਲੇ ਪੈਂਤੀ ਦਿਨ ਦੇ ਬੱਚੇ ਹੋਏ ਨੇ ਜੀ,
ਘੁਮਾ ਕੇ ਦਿਖਾ ਦਿਓ ਬੱਚਾ ਪ੍ਰਿੰਸ ਭਾਜੀ।
ਘੁੰਮਣਾ ਹੀ ਨਹੀਂ ਹੈਗਾ।
ਦੇਖੋ ਬਾਈ ਜੀ, ਬੱਚਾ ਨਾ ਇੱਕ ਹੱਥ ਨਾਲ ਘੁੰਮ ਵੀ ਨਹੀਂ ਰਿਹਾ, ਬੱਚੇ ਦਾ ਇੰਨਾ ਵਜ਼ਨ ਹੈ, ਤੁਸੀਂ ਦੇਖ ਹੀ ਸਕਦੇ ਹੋ ਕੁਆਲਿਟੀ ਵਾਈਜ਼, ਠੀਕ ਹੈ ਨਾ। ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਨਾ। ਤੇ ਗੱਲ ਕਰੀਏ ਬਾਈ ਜੀ, ਆਪਣੀ ਆਲ ਇੰਡੀਆ ਡਿਲੀਵਰੀ ਵੀ ਹੈ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਬਾਈ ਜੀ।
Nine eight one double four double zero double two seven.
ਠੀਕ ਹੈ ਠੀਕ ਹੈ, ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਲੋਕੇਸ਼ਨ ਪੈ ਜਾਂਦੀ ਹੈ ਬਾਈ ਜੀ ਸਰਹੰਦ, Fatehgarh Sahib.
Sirhind Fatehgarh Sahib ji. ਹਾਂਜੀ, ਓਕੇ, thank you ਜੀ।
ਓਕੇ, thank you ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਬਹੁਤ ਵਧੀਆ।
ਔਰ ਆਈ ਗਏ ਡੌਗ ਸ਼ੋਅ ਤੇ ਆਸ਼ੂ ਬਾਈ?
ਹਾਂਜੀ ਹਾਂਜੀ।
ਦੇਖੋ ਬਾਈ ਜੀ, ਆਪਣੇ ਦਾ ਸਬਸਕ੍ਰਾਈਬਰ ਬਹੁਤ ਡਿਮਾਂਡ ਆ ਰਹੀ ਸੀਗੀ ਵੀ ਬੀਗਲ ਦੇ ਬੱਚੇ ਦਿਖਾਏ ਜਾਣ, ਤਾਂ ਬੀਗਲ ਬੱਚੇ ਆਏ ਸੀਗੇ ਫੁੱਲ ਵਧੀਆ ਮਾਰਕਿੰਗ ਦੇ ਵਿੱਚ। ਤੇ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ। ਬਾਈ ਜੀ, ਆਪਣੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਹਸਕੀ ਦੀ, ਬੀਗਲ ਦਾ, ਫਰੈਂਚ ਦਾ ਅਤੇ ਲੈਬਰੇ ਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀ ਚਾਰ ਪੰਜ ਬਰੀਡਾਂ ਦੇ ਵਿੱਚ ਆਪਾਂ ਕੰਮ ਕਰਦੇ ਹਾਂ ਵੀ ਜਿਹੜੇ ਦੇ ਵਿੱਚ ਵਧੀਆ ਬਰੀਡਾਂ ਜਿਹੜੀ ਚੱਲਦੀਆਂ ਨੇਗੀਆਂ, ਠੀਕ ਹੈ, ਨੈਚੁਰਲ।
ਹਾਂਜੀ ਹਾਂਜੀ।
ਤੇ ਬਾਈ ਜੀ ਬੀਗਲ ਦੇ ਵਿੱਚ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਹੈ ਜੀ?
ਮੇਲ ਦਾ ਹੈਗਾ ਜੀ ਪਚਾਸੀ ਸੌ, ਫੀਮੇਲ ਦਾ ਹੈਗਾ ਪੰਜ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਬਾਈ ਜੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ?
ਹਾਂਜੀ ਹਾਂਜੀ, ਜਿੱਥੇ ਮਰਜ਼ੀ ਹੋਵੇ ਡਿਲੀਵਰੀ ਦੇਵਾਂਗੇ ਜੀ।
ਠੀਕ ਹੈ, ਠੀਕ ਹੈ ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਈਏ ਆਪਣਾ।
ਨਾਮ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
ਆਸ਼ੂ ਨੌ ਆ ਵੀਰੇ, ਨਾਭਾ ਸ਼ਹਿਰ ਆ।
ਹਾਂ ਜੀ, ਠੀਕ ਹੈ ਜੀ,
ਨੰਬਰ ਹੈਗਾ ਬਾਹਠ ਅੱਠ ਚੁਤਾਲੀ ਜ਼ੀਰੋ ਤੇਈ ਇਕਿਆਸੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ,
ਬਾਈ ਜੀ ਦਾ ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ ਦਾ ਪੰਜ ਛੇ ਬਰੀਡਾਂ ਦੇ ਵਿੱਚ ਕੰਮ ਹੈ ਤੇ ਬਾਈ ਜੀ ਆਲ ਟਾਈਪ ਦੇ ਪੱਪੀ ਅਵੇਲੇਬਲ ਕਰਵਾ ਦਿੰਦੇ ਨੇਗੇ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ location Nabha. Okay, thank you ਵੀਰੇ, ਆਜੋ।
thank you ਜੀ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ।
ਆਈ ਗਏ ਡੌਗ ਸ਼ੋਅ ਤੇ?
ਹਾਂਜੀ।
ਦੇਖੋ ਬਾਈ ਜੀ, ਲੈਬਰੇ ਦੀ ਕੁਆਲਿਟੀ ਦੇ ਵਿੱਚ ਬੱਚੇ ਨੇਗੇ, ਠੀਕ ਹੈ ਨਾ। ਬਾਈ ਜੀ ਹੋਰੀ ਲੈ ਕੇ ਆਏ ਨੇ। ਬਾਈ ਜੀ, ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਬਾਈ ਸੰਗਰੀਆ ਰਾਜਸਥਾਨ।
ਸੰਗਰੀਆ ਰਾਜਸਥਾਨ ਤੋਂ। ਦੇਖੋ ਪੰਜਾਬ ਦੇ ਵਿੱਚ ਬਾਈ ਜੀ ਅੱਜ ਬੱਚੇ ਨਾ ਡੌਗ ਸ਼ੋਅ ਅਟੈਂਡ ਕਰਨ ਆਏ ਨੇਗੇ। ਭਾਜੀ ਬੱਚਾ ਘੁਮਾ ਕੇ ਦਿਖਾ ਦਿਓ।
ਚਲੋ ਜੀ।
Full short tail, short muzzle, ਠੀਕ ਹੈ ਨਾ, ਰਿੰਕਲ ਫੇਸਸ ਬੱਚੇ ਨੇਗੇ ਭਾਜੀ। ਮੇਲ ਫੀਮੇਲ ਇਹਦੇ ਵਿੱਚ ਕੀ ਕੁਛ ਹੈ ਭਾਜੀ?
ਬਾਈ ਦੋ ਮੇਲ ਆ, ਦੋ ਫੀਮੇਲ ਹੈ।
ਠੀਕ ਹੈ ਜੀ, ਤੇ ਤੁਸੀਂ ਚੈੱਕ ਹੀ ਕਰ ਸਕਦੇ ਹੋ। ਨੀਚੇ ਬੱਚੇ ਹਜੇ ਪਏ ਸੀ, ਮੈਂ ਕਿਹਾ ਡਿਸਟਰਬ ਕਾਹਤੋਂ ਕਰਨਾ, ਠੀਕ ਹੈ ਨਾ। ਇੱਕ ਬੱਚਾ ਜਾਗ ਰਿਹਾ ਸੀ ਤਾਂ ਆਪਾਂ ਆਉਂਦੇ ਹੀ ਵੀਡੀਓ ਸ਼ੂਟ ਕਰ ਲਈਏ, ਠੀਕ ਹੈ। ਤੁਸੀਂ ਦੇਖ ਹੀ ਸਕਦੇ ਹੋ, ਮਜ਼ਲ ਦੇਖੋ ਸ਼ਾਰਟ ਹੈ। ਤੇ ਬਾਈ ਜੀ ਨਾਲ ਰੇਟ ਦੀ ਪ੍ਰਾਈਸ ਦੀ ਗੱਲ ਕਰਦੇ ਆ। ਬਾਈ ਜੀ, ਪ੍ਰਾਈਸ ਇਹਦਾ ਕੀ ਹੋਊਗਾ ਮੇਲ ਦਾ, ਫੀਮੇਲ ਦਾ?
ਬਾਈ ਵਿਦ ਪੇਪਰ ਬੱਚੇ ਆ ਜੀ, ਵੀਹ ਹਜ਼ਾਰ ਰੁਪਏ ਦਾ ਬੱਚਾ।
ਵੀਹ ਹਜ਼ਾਰ ਰੁਪਈਆ। ਤੇ ਆਪਣਾ ਹੋਰ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਾਂ ਸਿਰਫ ਲੈਬ 'ਚ ਹੀ ਬਰੀਡ ਕਰਦੇ ਹਾਂ ਬਾਈ, ਕੇਸੀਏ ਬਰੀਡਿੰਗ ਕਰਦੇ ਹਾਂ ਸਰ।
ਲੈਬ ਦੀ ਬਰੀਡਿੰਗ ਕਰਦੇ ਹੋ ਭਾਜੀ, ਠੀਕ ਹੈ, ਕੇਸੇ ਬਰੀਡਿੰਗ, ਠੀਕ ਹੈ ਨਾ। ਤੇ ਭਾਜੀ ਬਾਕੀ ਬਲੱਡ ਲਾਈਨ ਦੱਸ ਦਿਓ ਤੇ ਕੀ ਸੀਗੇ।
ਬਾਈ ਇਹਦੀ ਮਦਰ ਹੈਵਨ ਦੀ ਬੱਚੀ ਹੈ।
ਠੀਕ ਹੈ ਜੀ,
ਜਿਹੜਾ ਇਹਦਾ ਫਾਦਰ ਹੈ ਉਹ ਸੁਲਤਾਨ, ਜਿਹੜਾ ਥਾਈਲੈਂਡ ਤੇ ਇੰਡੀਆ ਚੈਂਪੀਅਨ ਸੀ, ਉਹਦਾ ਵੀ ਬੱਚਾ ਹੈ ਇਹ ਇਹਨਾਂ ਦਾ ਫਾਦਰ।
ਠੀਕ ਹੈ, ਉਹਦੇ ਗ੍ਰੈਂਡਸਨ ਨੇਗੇ ਇਹ, ਠੀਕ ਹੈ ਨਾ।
ਹਾਂਜੀ ਹਾਂ
ਐਵੇਂ ਕਹਿੰਦੇ ਤੁਸੀਂ ਵੀ ਸੁਲਤਾਨ ਦੇ ਗ੍ਰੈਂਡਸਨ ਨੇਗੇ, ਠੀਕ ਹੈ ਨਾ।
ਹਾਂਜੀ ਹਾਂਜੀ
ਤੇ ਬਾਕੀ ਬਾਈ ਜੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈਗੀ ਹੈ।
ਹਾਂਜੀ ਡਿਲੀਵਰੀ ਬਾਈ contact number seven six nine double zero nine two eight two three.
ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ। ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਸਪੈਸ਼ਲੀ ਓਨਲੀ ਲਾਇਬ੍ਰੇਰੀ ਦੇ ਵਿੱਚ ਕੰਮ ਕਰਦੇ ਨੇਗੇ, ਠੀਕ ਹੈ ਨਾ। ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਫੀਮੇਲ ਦਾ ਪ੍ਰਾਈਸ ਦੱਸ ਦਿਓ ਬਾਈ ਜੀ।
ਫੀਮੇਲ ਦਾ ਪ੍ਰਾਈਸ ਬਾਈ ਵਿਦ ਪੇਪਰ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਰੁਪਏ, ਠੀਕ ਹੈ ਭਾਜੀ, ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਓਕੇ ਭਾਜੀ।
ਓਕੇ।
ਸਤਿ ਸ਼੍ਰੀ ਅਕਾਲ ਬਾਈ ਜੀ, ਅਰਸ਼ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਵਧੀਆ, ਫਸਟ ਕਲਾਸ।
ਆਈ ਗਏ ਡੌਗ ਸ਼ੋਅ ਤੇ?
ਹਾਂਜੀ ਵੀਰੇ।
ਦੇਖੋ ਬਾਈ ਜੀ, ਬੱਚੇ ਚੌ ਚੌ ਦੇ ਬਹੁਤ ਹੀ ਫਲਫੀ ਤੇ ਇੱਕ ਆਪਾਂ ਟੈਡੀ ਬੀਅਰ ਹੀ ਕਹਿ ਲਈਏ ਨਾ, ਉਸ ਟਾਈਪ ਦੀ ਕੁਆਲਿਟੀ ਦੇ ਵਿੱਚ ਬੱਚੇ ਨੇਗੇ, ਸ਼ਾਰਟ ਮਜ਼ਲ ਦੇ ਵਿੱਚ ਨੇਗੇ। ਤੇ ਬਾਈ ਜੀ ਬੱਚੇ ਘੁਮਾ ਕੇ ਦਿਖਾ ਦਿਓ, ਠੀਕ ਹੈ ਨਾ। ਬਾਕੀ ਬਾਈ ਜੀ ਇਹ ਕਲਰ ਕਰੀਮ ਹੀ ਆ ਜਾਂਦਾ ਨਾ ਕਲਰ ਇਹ, ਠੀਕ ਹੈ ਨਾ, ਕਰੀਮ ਕਲਰ ਦੇ ਵਿੱਚ ਬੱਚੇ ਨੇਗੇ।
ਹਾਂਜੀ ਵੀਰੇ। ਇਹਦੀ
ਤੇ ਭਾਜੀ ਕੀ ਕੁਛ ਹੈ ਭਾਜੀ ਇਹ?
ਇਹ ਫੀਮੇਲ ਆ ਭਾਜੀ।
ਫੀਮੇਲ ਆ, ਸਾਰੀ ਫੀਮੇਲ ਹੀ ਨੇ, ਫੀਮੇਲ।
ਹਾਂਜੀ ਭਾਜੀ, ਉਹ ਵੀ ਫੀਮੇਲ ਆ ਜੀ।
ਤੇ ਭਾਜੀ ਮੇਲ ਦਾ ਪ੍ਰਾਈਸ ਦੱਸੋਗੇ ਕੀ ਹੋਊਗਾ?
ਹਾਂ, ਮੇਲ ਕਾ ਵੀਰੇ ਵੀਹ ਹਜ਼ਾਰ ਰੁਪਏ ਜੀ।
ਵੀਹ ਹਜ਼ਾਰ। ਫੀਮੇਲ ਦਾ ਪੰਦਰਾਂ ਹਜ਼ਾਰ।
ਪੰਦਰਾਂ ਕੁ ਹਜ਼ਾਰ ਰੁਪਏ ਜੀ।
ਤੇ ਭਾਜੀ ਆਪਣੀ ਕਾਹਦੀ ਕਾਹਦੀ ਬਰੀਡਿੰਗ ਦੇ ਵਿੱਚ ਕੰਮ ਹੈ?
ਆਪਣਾ ਚੌਂ ਚੌਂ ਦਾ ਸਪੈਸ਼ਲ ਵੀਰੇ।
ਸਪੈਸ਼ਲੀ ਚਾਂ ਚੋਂ।
ਹਾਂ, ਜ਼ੀਰਕਪੁਰ ਵੀਰੇ, ਪੰਜਾਬ।
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਭਾਜੀ? ਜ਼ੀਰਕਪੁਰ ਪੰਜਾਬ। ਤੇ ਬਾਕੀ ਬਾਈ ਜੀ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਹੈਗੀ ਹੈ, ਠੀਕ ਹੈ।
ਹੋ ਜੇਗੀ, ਹੋ ਜੇਗੀ ਜੀ।
ਤੇ ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਠੀਕ। ਨਾਈਨ ਟ੍ਰਿਪਲ ਏਟ ਭਾਜੀ, seven eight three one eight one.
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ। ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ ਸਪੈਸ਼ਲੀ ਚੌਂ ਚੌਂ ਦੀ ਬਰੀਡਿੰਗ ਕਰਦੇ ਨੇਗੇ। ਫਿਲਹਾਲ ਬਾਈ ਜੀ ਲਵੇ ਇਸ ਟਾਈਮ ਫੀਮੇਲ ਅਵੇਲੇਬਲ ਨੇਗੀਆਂ। ਭਾਜੀ ਫੀਮੇਲ ਦਾ ਪ੍ਰਾਈਸ
ਵੀਰੇ ਪੰਦਰਾਂ ਕੁ ਹਜ਼ਾਰ।
ਪੰਦਰਾਂ ਹਜ਼ਾਰ, ਠੀਕ ਹੈ ਨਾ। ਤੇ ਬਾਕੀ ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਓਕੇ, thank you ਭਾਜੀ, ਅਰਸ਼ ਭਾਜੀ।
ਓਕੇ, thank you ਵੀਰੇ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ।
ਆਈ ਗਏ ਡੌਗ ਸ਼ੋਅ ਤੇ? ਦੇਖੋ ਬਾਈ ਜੀ, ਆਪਣੀ ਸਬਸਕ੍ਰਾਈਬਰ ਕਹਿੰਦੇ ਰਹਿੰਦੇ ਨੇ ਸਮਾਲ ਬਰੀਡ ਦੇ ਵਿੱਚ ਬੱਚੇ ਦਿਖਾਏ ਜਾਣ।
ਹਾਂਜੀ ਹਾਂਜੀ,
ਸਮਾਲ ਬਰੀਡ ਦੇ ਵਿੱਚ ਭਾਜੀ ਇਹ ਕਲਚਰ ਪੌਮ ਆ ਗਏ ਜਾਂ ਟੋਏ ਪੌਮ ਆ ਗਏ ਭਾਜੀ?
ਕਲਚਰ ਪਾਵਾਂ ਜੀ।
ਕਲਚਰ ਪੌਮ ਦੇ ਵਿੱਚ, ਠੀਕ ਹੈ ਨਾ। ਨਹੀਂ ਤਾਂ ਕਈ ਲੋਕੀ ਤੁਸੀਂ ਦੇਖੇ ਆ, ਉਹ ਟੋਏ ਪੌਮ ਹੀ ਕਹੀ ਜਾਂਦੇ ਨੇ ਕਿ ਛੋਟਾ ਬੱਚਾ ਸਮਾਲ ਸਾਈਜ਼ ਦਾ ਆ ਗਿਆ, ਉਹਨੂੰ ਟੋਏ ਪੌਮ ਹੀ ਕਹੀ ਜਾਂਦੇ ਨੇ। ਬਾਈ ਜੀ ਕਲਚਰ ਪੌਮ ਦੇ ਬੱਚੇ ਨੇਗੇ।
ਤੇ ਬਾਈ ਜੀ ਨਾਲ ਗੱਲ ਕਰਦੇ ਆ ਪ੍ਰਾਈਸ ਦੇ ਬਾਰੇ। ਭਾਜੀ, ਮੇਲ ਦਾ ਕਿਹੜਾ ਮੇਲ ਹੈ ਇਹਦੇ ਵਿੱਚ, ਕਿਹੜੀ ਫੀਮੇਲ ਹੈ ਜੀ?
ਇਹ ਮੇਲ ਹੈ ਜੀ।
ਇਹ ਮੇਲ ਹੈ ਭਾਜੀ, ਦੇਖੋ ਬਲੈਕ ਦੇ ਵਿੱਚ, ਬਲੈਕ ਟੈਨ ਦੇ ਵਿੱਚ। ਤੇ ਘੁਮਾ ਕੇ ਦਿਖਾ ਦਿਓ ਭਾਜੀ। ਕੀ ਪ੍ਰਾਈਸ ਭਾਜੀ ਇਹਦਾ?
ਮੇਲ ਦਾ ਬਾਰਾਂ ਹਜ਼ਾਰ ਜੀ।
ਬਾਰਾਂ ਹਜ਼ਾਰ। ਤੇ ਭਾਜੀ ਫੀਮੇਲ ਰੇਟ ਦੇ ਵਿੱਚ?
ਫੀਮੇਲ ਦਸ ਹਜ਼ਾਰ ਜੀ।
ਦਸ ਹਜ਼ਾਰ ਰੁਪਏ। ਤੇ ਬਾਈ ਜੀ ਆਪਣੇ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਲ ਬਰੀਡ ਹੋ ਜਾਂਦੀ ਹੈ ਜੀ।
ਆਲ ਬਰੀਡ ਦੇ ਵਿੱਚ ਹੀ ਬਾਈ ਦਾ ਕੰਮ ਹੈ, ਠੀਕ ਹੈ ਨਾ।
ਹਾਂਜੀ।
ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਤਰ੍ਹਾਂ ਦੇ ਪੱਪੀ ਮਿਲ ਜਾਂਦੇ ਨੇ। ਦੇਖੋ ਮੈਂ ਤੁਹਾਨੂੰ ਫਿਲਹਾਲ ਸਟਾਕ ਦਿਖਾ ਦਵਾਂ, ਬਾਈ ਜੀ ਲਵੇ ਸਾਰਾ ਹੀ ਕਲਚਰ ਪਾਉਣ ਦਾ ਸਟਾਕ ਪਿਆ ਹੈ, ਠੀਕ ਹੈ ਨਾ। ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਬਾਹਠ ਅੱਠ ਚਾਲੀ ਜੀ, ਪੱਚੀ ਛੇ ਤਰਵੰਜਾ।
ਠੀਕ ਹੈ ਜੀ, ਠੀਕ ਹੈ। ਨੀਚੇ ਨਾ ਬਾਈ ਜੀ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ। ਓਕੇ, thank you ਭਾਜੀ।
ਓਕੇ, thank you ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਤੁਸੀਂ ਸੁਣਾਓ?
ਹੋਰ ਵੀਰ ਜੀ, ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ।
ਦੇਖੋ ਬਾਈ ਜੀ, ਜਰਮਨ ਦੇ ਬੱਚੇ ਨੇ ਕਿ ਕਿਹੜੇ ਕੋਟ ਦੇ ਵਿੱਚ ਆ ਭਾਜੀ ਇਹ?
ਇਹ ਡਬਲ ਕੋਟ ਚ ਆ ਭਾਜੀ।
ਡਬਲ ਕੋਟ ਦੇ ਵਿੱਚ। ਭਾਜੀ ਮੇਲ ਤੇ ਫੀਮੇਲ ਦਾ ਪ੍ਰਾਈਸ ਦੱਸ ਦਿਓ।
ਮੇਲ ਵੀਰੇ ਚੌਦਾਂ ਹਜ਼ਾਰ ਰੁਪਏ ਦਾ, ਫੀਮੇਲ ਸੱਤ ਹਜ਼ਾਰ ਰੁਪਏ ਦੀ।
ਠੀਕ ਹੈ ਭਾਜੀ। ਤੇ ਬਾਕੀ ਬਾਈ ਜੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਆਪਣਾ ਕੰਮ ਹੈ?
ਸਾਰੀ ਬਰੀਡਾਂ 'ਚ ਭਾਜੀ, ਅੱਜ ਜਰਮਨ ਤੇ ਕਲਚਰ ਬੰਬ ਲੈ ਕੇ ਆਏ ਆ। ਵੈਸੇ ਸਾਰੀ ਬਰੀਡਾਂ ਮਿਲਣ।
ਠੀਕ ਹੈ, ਜਰਮਨ ਦੇ ਬੱਚੇ ਤੁਸੀਂ ਮੈਂ ਬਾਈ ਜੀ ਦੇ ਹੈਂਡ ਦੇ ਵਿੱਚ ਨੇ ਕਿ ਦਿਖਾਈ ਦਿੱਤੇ, ਠੀਕ ਹੈ ਨਾ। ਬੱਚਾ ਇੱਕ ਆ ਵੀ ਪਿਆ ਜਰਮਨ ਦਾ, ਬਾਕੀ ਆ ਕਲਚਰ ਦੇ ਬੱਚੇ ਨੇ ਕਿ ਦੇਖੋ ਤੁਸੀਂ ਬਲੈਕ, ਫੁੱਲ ਬਲੈਕ ਦੇ ਵਿੱਚ। ਭਾਜੀ ਇਹ ਮੇਲ ਹੈ ਫੀਮੇਲ ਜੀ?
ਪੇਅਰ ਆ ਭਾਜੀ, ਮੇਲ ਵੀ ਹੈ ਫੀਮੇਲ ਵੀ।
ਪੇਰ ਹੈ। ਤੇ ਭਾਜੀ ਇਹਦੀ ਕੀ ਡਿਮਾਂਡ ਭਾਜੀ?
ਇਹ ਭਾਜੀ ਇਹ ਅੱਠ ਅੱਠ ਹਜ਼ਾਰ ਰੁਪਏ ਦਾ ਬੱਚਾ।
ਅੱਠ ਅੱਠ ਹਜ਼ਾਰ ਰੁਪਏ ਦਾ, ਠੀਕ ਹੈ ਨਾ। ਵੈਕਸੀਨੇਸ਼ਨ ਡਨ ਹੈ?
ਹਾਂਜੀ।
ਏਜ ਕਿੰਨੀ ਹੈ ਭਾਜੀ ਇਹਨਾਂ ਦੀ?
ਏਜ ਵੀਰੇ ਤਿੰਨ ਤੋਂ ਤਿੰਨ ਮਹੀਨੇ ਪਲੱਸ ਹੀ ਹੈ।
ਤਿੰਨ ਮਹੀਨੇ ਪਲੱਸ ਹੈ, ਠੀਕ ਹੈ ਨਾ।
ਹੂੰ।
ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ।
ਹਾਂਜੀ ਭਾਜੀ।
ਤੇ ਬਾਕੀ ਆਪਣਾ ਕੰਟੈਕਟ ਦੱਸ ਦਿਓ ਵੀਰੇ।
Nine double one five eight double four five double eight.
ਠੀਕ ਹੈ, ਠੀਕ ਹੈ। ਨੀਚੇ ਨਾ ਬਾਈ ਜੀ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ ਨਾ। ਆਲ ਇੰਡੀਆ ਡਿਲੀਵਰੀ ਹੈ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ, thank you ਭਾਜੀ।
Thank you ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ।
ਆ ਗਏ ਡੌਗ ਸ਼ੋ ਤੇ?
ਹਾਂਜੀ ਵੀਰ ਜੀ।
ਬਾਈ ਜੀ ਦੇਖੋ ਬਹੁਤ ਸੋਹਣੇ ਕਿਊਟ ਕਿਊਟ ਨਾ, ਦੇਖੋ ਡਿਮਾਂਡ ਆਉਂਦੀ ਰਹਿੰਦੀ ਹੈ ਵੀ ਬਲੈਕ ਵਾਈਟ ਦੇ ਵਿੱਚ ਬੱਚਾ ਹੋਵੇ ਸਿਰਜੂ ਦਾ। ਭਾਜੀ ਬੱਚਾ ਘੁਮਾ ਕੇ ਦਿਖਾ ਦਿਓ, ਠੀਕ ਹੈ। ਇੱਕ ਟੈਨ ਦੇ ਵਿੱਚ ਬੱਚਾ ਆ ਤੇ ਇੱਕ ਬਲੈਕ ਵਾਈਟ ਦੇ ਵਿੱਚ, ਫੇਸ ਦੇ ਵਿੱਚ ਗੋਗਲ ਆਈਜ਼ ਹੈ ਬੱਚਾ, ਤੁਸੀਂ ਚੈੱਕ ਹੀ ਕਰ ਸਕਦੇ ਹੋ। ਬਾਈ ਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਲੋਕੇਸ਼ਨ ਪਿੰਡ ਨਸਰਾਲੀ ਜੀ, ਇਸੜੂ ਨਜ਼ਦੀਕ, Khanna to Malerkotla road.
ਠੀਕ ਹੈ ਜੀ। ਤੇ ਆਪਣੀ ਕਾਹਦੀ ਕਾਹਦੀ ਬਰੀਡਿੰਗ ਹੈ ਬ੍ਰਦਰ?
Only for Shih Tzu ਹੈ ਵੀਰੇ।
ਓਨਲੀ ਸਿਰਜੂ। ਤੇ ਭਾਜੀ ਮੇਲ ਤੇ ਫੀਮੇਲ ਦਾ ਪ੍ਰਾਈਸ ਦੱਸੋਗੇ ਜੀ?
ਮੇਲ ਗਿਆਰਾਂ ਹਜ਼ਾਰ ਜੀ, ਫੀਮੇਲ ਅੱਠ ਹਜ਼ਾਰ।
ਠੀਕ ਹੈ ਜੀ। ਮੇਲ ਗਿਆਰਾਂ ਹਜ਼ਾਰ ਦਾ ਬਾਈ ਜੀ ਕਹਿੰਦੇ, ਅੱਠ ਹਜ਼ਾਰ। ਤੇ ਬਾਕੀ ਭਾਜੀ ਆਪਣੀ ਆਲ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ ਤੁਸੀਂ?
ਹਾਂਜੀ ਵੀਰੇ।
ਠੀਕ ਹੈ। ਤੇ ਭਾਜੀ ਆਪਣਾ ਲੋਕੇਸ਼ਨ ਦੱਸ ਦਿਓ ਤੇ ਨੰਬਰ ਦੱਸ ਦਿਓ, ਮੋਬਾਈਲ ਨੰਬਰ।
ਮੋਬਾਈਲ ਨੰਬਰ ਹੈਗਾ ਜੀ nine eight double seven eight double five two three one, nine eight double seven eight double five two three one.
ਠੀਕ ਠੀਕ ਹੈ ਵੀਰ ਜੀ। ਬਾਈ ਜੀ ਦਾ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਜੀ ਨੇ ਦੱਸ ਦਿੱਤਾ ਹੈ। ਬੱਚੇ ਬਾਈ ਜੀ ਲਵੇ ਸਟਾਕ ਅਵੇਲੇਬਲ ਹੈ ਪੂਰਾ ਫੁੱਲ ਵਧੀਆ, ਨੀਚੇ ਬੱਚੇ ਪਏ ਨੇ ਆ, ਤੁਸੀਂ ਕੈਮਰੇ ਵਿੱਚ ਮੈਂ ਤੁਹਾਨੂੰ ਦਿਖਾਈ ਦੇਵਾਂ। ਤੇ ਬਾਈ ਜੀ ਦੀ ਨਾ ਨੀਚੇ ਵੀਡੀਓ ਦੇ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਭਾਜੀ, thank you ਜੀ।
Thank you ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਆਈ ਗਏ ਡੌਗ ਸ਼ੋਅ ਤੇ?
ਹਾਂਜੀ ਹਾਂਜੀ ਸਰ।
ਤੇ ਬਾਈ ਦੇ ਏਰੀਆ 'ਚ ਡੌਗ ਸ਼ੋਅ ਹੋਵੇ ਤੇ ਬਾਈ ਜੀ ਨਾਲ ਪਹੁੰਚਣ ਤਾਂ ਹੋਏ ਹੋ ਹੀ ਨਹੀਂ ਸਕਦਾ। ਬਾਈ ਜੀ ਨਾਲ ਦੇਖੋ ਬਹੁਤ ਕਿਊਟ ਕਿਊਟ ਪੱਪੀ ਲੈ ਕੇ ਆਏ ਨੇਗੇ। ਹਸਕੀ ਹੈ ਬਾਈ ਜੀ, ਪੱਗ ਹੈ, ਠੀਕ ਹੈ, ਬੀਗਲ ਵੀ ਹੈ। ਤੇ ਇੱਧਰ ਬਾਈ ਜੀ ਲਵੇ ਕਲਚਰ ਪੌਮ ਬਾਈ ਜੀ। ਹਾਂਜੀ ਹਾਂਜੀ ਬਾਈ ਜੀ। ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਬਰੀਡਿੰਗ ਵੀਰੇ ਆਪਣੇ ਕੋਲ ਸਾਰੀਆਂ ਮਿਲ ਜਾਂਦੀਆਂ ਨੇ।
ਸਾਰੀ ਮਿਲ ਜਾਂਦੀ।
ਹਸਕੀ ਆ ਆਪਣੇ ਕੋਲ, ਗੋਲਡਨ ਰਿਟਰੀਵਰ ਆ, ਸਿਰਜੂ ਵੀ ਆ, ਬੀਗਲ ਵੀ ਆਪਣੇ ਕੋਲ, ਕਲਚਰ ਵੀ ਆ, ਟੋਏ ਕਲਚਰ ਵੀ ਮਿਲ ਜਾਂਦੇ ਨੇ, ਸਾਰੇ ਬਰੀਡਿੰਗ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ। ਆਲ ਹੀ ਬਰੀਡ ਦੇ ਵਿੱਚ ਬਾਈ ਜੀ ਕੰਮ ਕਰਦੇ ਨੇ, ਠੀਕ ਹੈ ਨਾ।
ਹੂੰ।
ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਬੀਗਲ ਦੇ ਬੱਚੇ ਦਾ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਜੀ?
ਵੀਰੇ ਇਸ ਟਾਈਮ ਆਪਣੇ ਕੋਲ ਫੀਮੇਲ ਨੇ ਜੀ, ਮਿਲ ਜਾਣ ਕੀ ਮੇਲ ਵੀ ਜਾਂਦੇ ਨੇ।
ਠੀਕ ਹੈ ਜੀ। ਹਾਂਜੀ,
ਮੇਲ ਵੀਰੇ ਪਚਾਸੀ ਸੌ ਰੁਪਈਆ, ਫੀਮੇਲ ਵੀਰੇ ਚਾਰ ਹਜ਼ਾਰ ਰੁਪਈਆ।
ਠੀਕ ਹੈ, ਠੀਕ ਹੈ। ਤੇ ਪੱਗ ਦੀ ਆਪਾਂ ਗੱਲ ਕਰੀਏ ਭਾਜੀ?
ਪੱਗ ਦੀ ਫੀਮੇਲ ਵੀਰੇ ਪੰਜ ਹਜ਼ਾਰ ਰੁਪਈਆ, ਮੇਲ ਵੀਰੇ ਪਚਾਸੀ ਸੌ ਰੁਪਈਆ।
ਮੇਲ ਜੀ? ਪਚਾਸੀ ਸੌ।
ਹਾਂਜੀ
ਠੀਕ ਹੈ, ਸੇਮ ਹੀ ਹੈ ਵੀ ਬੀਗਲ ਤੇ ਪੱਗ ਦਾ ਸੇਮ ਹੀ ਹੈ। ਤੇ ਭਾਜੀ ਆ ਦੇਖੋ, ਬੁਲੀ ਕੋਟ ਦੇ ਵਿੱਚ ਬੱਚੇ ਨੇਗੇ, ਬਹੁਤ ਹੀ ਮੈਂ ਤੁਹਾਨੂੰ ਦਿਖਾਵਾਂ।
ਜੀ ਜੀ।
ਇਹ ਬੱਚਾ ਔਡ ਆਈਜ਼ ਹੈ, ਇਹ ਬੱਚਾ ਬਲੂ ਆਈਜ਼ ਦੇ ਵਿੱਚ ਹੈ, ਪੂਰੀ ਵਧੀਆ ਮਾਰਕਿੰਗ ਦੇ ਵਿੱਚ। ਬਾਜੀ ਘੁਮਾ ਕੇ ਦਿਖਾ ਦੇਣਾ ਬੱਚੇ। ਦੇਖੋ ਭਾਜੀ ਤੋਂ ਨਾ ਬੱਚੇ ਵੀ ਘੁੰਮ ਨਹੀਂ ਰਹੇ, ਬੱਚੇ ਫੁੱਲ ਹੈਵੀ ਦੇ ਵਿੱਚ ਨੇ।
ਲਓ ਜੀ, ਲਓ।
ਬੱਚੇ ਬੱਚੇ ਨਾਲ ਮੈਂ ਗੱਲ ਕਰਾਂ ਵੀ ਕੋਟ ਦੇ ਵਾਈਜ਼ ਵੀ ਦੇਖੋ ਐਨ ਫਲਫੀ ਕੋਟ ਦੇ ਵਿੱਚ ਨੇਗੇ।
ਪੰਤਾਲੀ ਦਿਨ ਦੇ ਬੱਚੇ ਨੇ ਜੀ ਇਹ।
ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਇਹਦਾ ਪ੍ਰਾਈਸ ਮੇਲ ਫੀਮੇਲ ਦਾ?
ਜਿਹੜਾ ਬਲੂ ਆਈ ਮੇਲ ਹੈ ਜੀ, ਇਹਦਾ ਬਾਈ ਹਜ਼ਾਰ ਰੁਪਈਆ ਜੀ, ਤੇ ਆਊਟ ਆਈਜ਼ ਮੇਲ ਹੈ ਜੀ, ਇਹਦਾ ਸੋਲਾਂ ਹਜ਼ਾਰ ਰੁਪਈਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇੰਪੋਰਟ ਬਲੱਡ ਲਾਈਨ ਦੇ ਬੱਚੇ ਨੇ ਜੀ।
ਠੀਕ ਹੈ ਭਾਜੀ।
ਹਾਂਜੀ।
ਤੇ ਬਾਕੀ ਬਾਈ ਜੀ ਕਲਚਰ ਪਾਉਂਦਾ ਬੱਚੇ ਦਾ?
ਕਲਚਰ ਪਾਮ ਹੈ ਜੀ, ਫੀਮੇਲ ਆ ਜੀ, ਇਸ ਟਾਈਮ ਆਪਣੇ ਕੋਲ ਅਵੇਲੇਬਲ ਹੈ ਜੀ।
ਠੀਕ ਹੈ ਜੀ,
ਫੀਮੇਲ ਦਾ ਵੈਸੇ ਛੇ ਹਜ਼ਾਰ ਰੁਪਏ ਮੰਗਦੇ ਜੀ, ਪੰਜ ਹਜ਼ਾਰ ਰੁਪਏ ਦੇ ਦਾਂਗੇ ਜੀ।
ਠੀਕ ਹੈ ਬਾਈ ਜੀ। ਬਾਕੀ ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ ਤੇ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ ਬਾਈ ਜੀ?
ਪ੍ਰੋਪਰ ਮਾਰਕਿੰਗ ਹੈ ਜੀ। ਹਾਂਜੀ ਹਾਂ, ਡਿਲੀਵਰੀ ਆਲ ਇੰਡੀਆ ਹੋ ਜਾਂਦੀ ਹੈ ਜੀ।
ਠੀਕ ਹੈ ਜੀ,
ਆਪਣਾ ਲੋਕੇਸ਼ਨ ਆਪਣੀ ਪਿੰਡ ਆਪਣਾ ਸਲਾਣਾ, ਨੀਅਰ ਖੰਨਾ।
ਠੀਕ ਹੈ ਜੀ,
ਆਪਣਾ ਫੋਨ ਨੰਬਰ ਹੈਗਾ ਜੀ seven triple nine six triple zero two six ਜੀ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ ਹਾਂ,
ਬਾਕੀ ਬਾਈ ਜੀ ਦਾ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਜੀ ਆਲ ਬਰੀਡ ਦੇ ਵਿੱਚ ਕੰਮ ਕਰਦੇ ਨੇਗੇ ਤੇ ਫਿਲਹਾਲ ਬਾਈ ਜੀ ਲਵੇ ਬਹੁਤ ਚੰਗਾ ਸਟਾਕ ਹੈ। ਹਸਕੀ ਦੇ ਵਿੱਚ ਆ ਗਿਆ, ਕਲਚਰ ਪਾਉਣ ਦੇ ਬੀਗਲ ਦੇ ਵਿੱਚ ਆ ਗਿਆ। ਠੀਕ ਹੈ ਬਾਈ ਜੀ, ਓਕੇ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਓਕੇ ਜੀ, ਓਕੇ।
ਸਤਿ ਸ਼੍ਰੀ ਅਕਾਲ ਦੀਪਾ ਬਾਈ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ।
ਹੋਰ ਆਈ ਗਏ ਡੌਗ ਸ਼ੋਅ ਤੇ?
ਹਾਂਜੀ ਵੀਰੇ।
ਬਾਈ ਜੀ ਦੇਖੋ, ਗੋਲਡਨ ਰਿਟਰੀਵਰ ਦੇ ਬੱਚੇ ਬਾਈ ਜੀ ਲੈ ਕੇ ਆਇਆ ਤੇ ਲੈਬਰੇ ਲੈ ਕੇ ਆਇਆ। ਬੱਚੇ ਤਾਂ ਹੋਰ ਵੀ ਪਏ ਨੇ ਨੀਚੇ, ਮੈਂ ਕੈਮਰਾ ਮਾਰ ਕੇ ਦਿਖਾਈ ਦੇਵਾਂ ਤੁਹਾਨੂੰ, ਠੀਕ ਹੈ ਨਾ। ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਆ ਵੀਰੇ। ਤੇ ਰਿਟਰੀਵਰ ਦੇ ਮੇਲ ਦਾ ਪ੍ਰਾਈਸ ਭਾਜੀ?
ਇਹਦਾ ਵੀਰੇ ਦਸ ਹਜ਼ਾਰ ਰੁਪਈਆ ਮੇਲ ਦਾ।
ਠੀਕ ਹੈ ਜੀ, ਠੀਕ ਹੈ। ਤੇ ਲੈਬਰੇ ਭਾਜੀ?
ਇਹ ਅੱਠ ਹਜ਼ਾਰ ਦਾ ਮੇਲ ਵੀਰੇ।
ਮੇਲ ਜੀ। ਤੇ ਫੀਮੇਲ ਭਾਜੀ?
ਹਾਂਜੀ ਵੀਰੇ। ਫੀਮੇਲ ਪੰਜ ਹਜ਼ਾਰ ਦੀ ਵੀਰੇ।
ਪੰਜ ਹਜ਼ਾਰ। ਤੇ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਬ੍ਰਦਰ?
ਬਸ ਇਹੀ ਹੈ ਜੀ, ਹੋਮ ਬਰੀਡ ਹੀ ਆ।
ਹੋਮ ਬਰੀਡਿੰਗ ਹੀ ਕਰਦੇ ਹੋ, ਠੀਕ ਹੈ ਨਾ।
ਹਾਂਜੀ ਵੀਰੇ।
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ ਆਪਣੀ?
ਆਪਣੀ ਸੱਦੋ ਵਾਲਾ ਜੀ, ਹਠੂਰ ਦੇ ਕੋਲ।
ਸੱਦੋਵਾਲ। ਠੀਕ ਹੈ ਵੀਰੇ। ਬਾਕੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਵੀਰੇ।
ਉਨਾਸੀ ਸੱਤ ਉਨਤਾਲੀ ਵੀਹ ਦੋ ਸੌ ਬਾਨਵੇਂ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ ਜੀ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਜੀ ਦੀ ਨਾ ਹਜੇ ਹੋਮ ਬਰੀਡਿੰਗ ਹੀ ਹੈ ਇਹ, ਤੇ ਬਾਕੀ ਬੱਚੇ ਸੇਲ ਕਰ ਰਹੇ ਨੇ।
ਮਿਲ ਜਾਣਗੇ ਬੱਚੇ ਵੀਰੇ ਹੋਰ ਵੀ।
ਠੀਕ ਹੈ। ਹੋਰ ਬਰੀਡ ਦੇ ਬੱਚੇ ਕੋਈ ਚਾਹੁੰਦਾ ਹੋ?
ਨਾ, ਲੈਬ ਦੇ ਹੀ ਮਿਲ ਜਾਣਗੇ ਵੀਰੇ, ਛੋਟੇ ਨੇ ਬੱਚੇ ਘਰੇ ਪਏ ਆ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਨਾ। ਬਾਕੀ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ।
ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਵਧੀਆ ਜੀ।
ਆਈ ਗਏ ਡੌਗ ਸ਼ੋਅ ਤੇ?
ਹਾਂਜੀ।
ਦੇਖੋ ਬਾਈ ਜੀ, ਇੱਕ ਤਾਂ ਮੇਰਾ ਮਕਸਦ ਹੁੰਦਾ ਵੀ ਆਪਣੇ ਡੌਗ ਸ਼ੋਅ ਦੇ ਵਿੱਚ ਵੀਡੀਓ ਆਪਾਂ ਸ਼ੂਟ ਕਰ ਰਹੇ ਹਾਂ ਤਾਂ ਯੂਨਿਕ ਯੂਨਿਕ ਅਲੱਗ-ਅਲੱਗ ਬਰੀਡਾਂ ਬਾਰੇ ਵੀਡੀਓ ਬਣਾਈ ਜਾਵੇ। ਤੇ ਹੁਣ ਨਾ ਆਪਾਂ ਨੂੰ ਡੈਸ਼ ਹੋਣ ਦੇ ਬੱਚੇ ਮਿਲੇ ਸੀਗੇ, ਤੁਸੀਂ ਦੇਖ ਹੀ ਸਕਦੇ ਹੋ ਬਾਈ ਜੀ, ਬੱਚੇ ਘੁਮਾ ਕੇ ਦਿਖਾ ਦਿਓ।
Dash on ਦੇ ਬੱਚੇ ਆ ਫੁੱਲ ਵਧੀਆ, ਠੀਕ ਹੈ ਨਾ? ਟੈਨ ਕਲਰ ਦੇ ਵਿੱਚ, ਬਲੈਕ ਟੈਨ ਦੇ ਵਿੱਚ ਕਲਰ ਦੇ ਵਿੱਚ ਬੱਚੇ ਆ ਜਾਂਦੇ ਨੇਗੇ, ਠੀਕ ਹੈ ਨਾ? ਭਾਜੀ, ਮੇਲ ਤੇ ਫੀਮੇਲ ਦਾ ਕੀ ਪ੍ਰਾਈਸ ਹੈ ਤੇ ਕੀ ਏਜ ਹੈ ਭਾਜੀ?
ਮੇਲ ਹੈ ਜੀ।
ਮੇਲ ਦਾ ਕੀ ਪ੍ਰਾਈਸ ਜੀ?
ਪੰਜ ਹਜ਼ਾਰ ਜੀ।
ਪੰਜ ਹਜ਼ਾਰ ਰੁਪਿਆ। ਤੇ ਭਾਜੀ ਫੀਮੇਲ?
ਫੀਮੇਲ ਨਹੀਂ ਹੈਗੀ ਜੀ।
ਫੀਮੇਲ ਕੋਈ ਵੀ ਨਹੀਂ ਹੈਗੀ ਫਿਲਹਾਲ ਬਾਈ ਜੀ ਲਵੇ, ਠੀਕ ਹੈ ਨਾ? ਤਿੰਨ ਮੇਲ ਹੀ ਮੇਲ ਹੀ ਆ ਬਾਈ ਜੀ?
ਹਾਂਜੀ, ਮੇਲ ਹੈ ਜੀ।
ਤਿੰਨ ਮੇਲ ਮੇਲ ਹੀ ਨੇ। ਤੇ ਬਾਕੀ ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਜਰਮਨ ਹੈ ਜੀ, ਲੈਬ ਜੀ, ਡੈਸ਼ ਹੁੰਡ।
ਠੀਕ ਹੈ, ਠੀਕ ਹੈ। ਤੇ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਹੈਗੀ ਹੈ ਬਾਈ ਜੀ?
ਹਾਂਜੀ। ਨਹੀਂ, ਉਹ ਨਹੀਂ ਜੀ।
ਆਲ ਓਵਰ ਡਿਲੀਵਰੀ ਨਹੀਂ ਹੈਗੀ ਤੁਹਾਡੇ, ਠੀਕ ਹੈ ਨਾ ਬਾਈ ਜੀ? ਬਾਕੀ ਠੀਕ ਹੈ, ਆਪਣੇ ਲੋਕਲ ਪੰਜਾਬ ਤੋਂ ਜਿਹੜਾ ਵੀਡੀਓ ਦੇਖ ਰਿਹਾ, ਡੈਸ਼ ਔਨ ਲਵਰ ਹੈ, ਠੀਕ ਹੈ ਨਾ, ਉਹ ਡੈਸ਼ ਔਨ ਦੇ ਬੱਚੇ ਲੈਣ ਵਾਸਤੇ ਬਾਈ ਜੀ ਨੂੰ ਸੰਪਰਕ ਕਰ ਸਕਦਾ। ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ, mobile number.
Double nine one four six three one three four six.
ਠੀਕ ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ ਨੇ ਦੱਸ ਹੀ ਦਿੱਤਾ ਵੀ ਇਹਨਾਂ ਦੀ ਆਲ ਓਵਰ ਇੰਡੀਆ ਡਿਲੀਵਰੀ ਨਹੀਂ ਹੈਗੀ, ਵੀ ਬਾਕੀ ਪੰਜਾਬ ਦੇ ਵਿੱਚ ਇੱਥੇ ਕੋਈ ਬੱਸ ਰਾਹੀਂ ਜਾਂ ਕਿਤੇ ਵੀ ਬੱਚਾ ਮੰਗਵਾ ਸਕਦੇ ਹੋ ਤੁਸੀਂ। ਬਾਈ ਜੀ, ਬੱਚਾ ਘੁਮਾ ਕੇ ਦਿਖਾ ਦਿਓ ਬਾਈ ਜੀ।
ਹਾਂਜੀ।
ਠੀਕ ਹੈ ਜੀ, ਓਕੇ ਭਾਜੀ।
ਓਕੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ ਹਾਂਜੀ।
ਦੇਖੋ ਬਾਈ ਜੀ, ਬਾਈ ਲੈ ਕੇ ਆਏ ਨੇ ਟੋਏ ਦੇ ਵਿੱਚ ਬੱਚਾ ਜੀ। ਦੇਖੋ ਬਾਈ ਜੀ, ਘੁਮਾ ਕੇ ਦਿਖਾ ਦਿਓ। ਭਾਜੀ, ਮੇਲ ਹੈ, ਫੀਮੇਲ ਹੈ ਜੀ?
ਇਹ ਫੀਮੇਲ ਆ ਜੀ।
ਫੀਮੇਲ ਹੈ ਜੀ, ਟੋਏ ਦੇ ਵਿੱਚ ਹੈ, ਬਹੁਤ ਹੀ ਸਮਾਲ ਸਾਈਜ਼ ਦੇ ਵਿੱਚ ਹੈ। ਬਾਕੀ ਜਰਮਨ ਭਾਜੀ, ਕਿਹੜੇ ਕੋਟ ਦੇ ਵਿੱਚ ਬੱਚਾ ਹੈ?
ਇਹ ਮੀਡੀਅਮ ਕੋਟ ਆ ਜੀ, Medium double.
ਮੀਡੀਅਮ ਕੋਟ ਦੇ ਵਿੱਚ। ਬਾਈ ਜੀ ਦੇ ਨਾ ਦੇਖੋ ਅਲੱਗ-ਅਲੱਗ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ। ਬਾਈ ਦੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਤੇ ਆਲ ਬਰੀਡ ਦੇ ਹੀ ਪੱਪੀ ਮਿਲ ਜਾਂਦੇ ਨੇਗੇ।
ਥੱਲੇ ਛੱਡ ਦੇ, ਛੱਡ ਦੇ ਵੀ।
ਬਾਕੀ ਸਪੈਸ਼ਲੀ ਬਾਈ ਦਾ ਟੋਏ ਦੇ ਵਿੱਚ ਕੰਮ ਹੈ, ਠੀਕ ਹੈ ਨਾ? ਸਮਾਲ ਬਰੀਡ ਹੀ ਮਿਲਦੀਆਂ ਨੇਗੀਆਂ। ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਆਹ ਦਾ ਬੱਚੇ ਦਾ ਪ੍ਰਾਈਸ ਦੱਸ ਦਿਓ ਕੀ ਹੈ ਜੀ?
ਇਹਦਾ ਚੌਦਾਂ ਹਜ਼ਾਰ ਆ ਫੀਮੇਲ ਦਾ ਜੀ।
ਚੌਦਾਂ ਹਜ਼ਾਰ। ਬਾਕੀ ਜਰਮਨ ਦਾ ਜੀ?
ਇਹਦਾ ਅੱਠ ਹਜ਼ਾਰ ਆ ਜੀ।
ਅੱਠ ਹਜ਼ਾਰ ਰੁਪਈਆ।
ਹਾਂਜੀ।
ਤੇ ਬਾਈ ਜੀ, ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਆਪਣੀ ਰਾਏਕੋਟ ਪੈ ਜਾਂਦੀ ਆ ਜੀ, ਮੁੱਲਾਪੁਰ ਰਾਏਕੋਟ।
ਠੀਕ ਹੈ। ਤੇ ਬਾਈ ਜੀ ਜਿਹੜਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਬਾਜੀ ਆਪਣਾ, ਠੀਕ ਹੈ ਨਾ?
ਹਾਂਜੀ, ਆਲ ਬਰੀਡ ਦਾ ਹੀ ਕੰਮ ਆ ਜੀ।
ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ, ਮੋਬਾਈਲ ਨੰਬਰ ਦੱਸ ਦਿਓ।
Double eight seven two four zero one three zero two.
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦੇ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਹੀ ਸਮਾਨ ਦੀ ਦੇਖੋ ਤੁਸੀਂ, ਮੈਂ ਕੈਮਰਾ ਮਾਰ ਕੇ ਦਿਖਾਈ ਦੇਵਾਂ, ਠੀਕ ਹੈ ਨਾ? ਤੇ ਆਲ ਇੰਡੀਆ ਡਿਲੀਵਰੀ ਹੈ ਨਾ?
ਹਾਂਜੀ, all India delivery.
Okay, thank you ਵੀਰੇ।
ਓਕੇ ਜੀ, thank you ਜੀ।
ਸਤਿ ਸ਼੍ਰੀ ਅਕਾਲ ਗੁਰਵਿੰਦਰ ਭਾਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ ਬਾਈ ਜੀ।
ਆਈ ਗਏ ਲੁਧਿਆਣਾ ਵਾਲੇ?
ਹਾਂਜੀ ਹਾਂਜੀ ਜੀ,
ਨਾਭਾ ਦੇ ਅਹ, ਖੰਨਾ ਦੇ ਵਿੱਚ ਡੌਗ ਸ਼ੋਅ ਹੈ ਬਾਈ ਜੀ, ਨੀਅਰ ਲੁਧਿਆਣਾ ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ ਰਾੜਾ ਸਾਹਿਬ। ਤੇ ਬਾਈ ਦੇ ਨਾਲ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਤੇ ਸਪੈਸ਼ਲੀ ਗੋਲਡਨ ਰਿਟਰੀਵਰ ਦੇ ਵਿੱਚ ਹੈ।
ਬਿਲਕੁਲ ਜੀ।
ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਇਸ ਟਾਈਮ ਬੱਚੇ ਲੈ ਕੇ ਆਏ ਸੀ ਬਾਈ ਜੀ ਜਰਮਨ ਦੇ ਵਿੱਚ ਤੇ ਅਕੀਤਾ। ਅਕੀਤਾ ਭਾਜੀ, ਮੇਲ ਦਾ ਪ੍ਰਾਈਸ ਦੱਸੋਗੇ ਫੀਮੇਲ?
ਮੇਲ ਵੀਰੇ ਤੀਹ ਹਜ਼ਾਰ ਦਾ ਜੀ।
ਤੀਹ ਹਜ਼ਾਰ ਰੁਪਏ ਦਾ। ਤੇ ਬਾਈ ਜੀ, ਨਾਨ ਕੇਸੀ ਜਾਂ ਕੇਸੀ?
ਨਹੀਂ, ਨਾਨ ਕੀ ਛੇ ਵੀਰੇ।
ਨਾਨ ਕੇਸੀ।
ਹਾਂਜੀ ਹਾਂਜੀ।
ਤੇ ਭਾਜੀ ਜਰਮਨ ਦੇ ਵਿੱਚ?
ਜਰਮਨ ਫੀਮੇਲ ਹੈ ਜੀ, ਪੰਦਰਾਂ ਹਜ਼ਾਰ ਦੀ ਹੈ ਜੀ।
ਠੀਕ ਹੈ। ਕਿਹੜੇ ਕੋਟ ਦੇ ਵਿੱਚ ਭਾਜੀ?
ਲੌਂਗ ਕੋਟ ਹੈ ਵੀਰੇ, ਫੁੱਲੀ ਲੌਂਗ ਕੋਟ।
ਲੌਂਗ ਕੋਟ ਦੇ ਵਿੱਚ। ਤੇ ਭਾਜੀ, ਥੱਲੇ ਚੌ ਚੌ ਦਾ ਬੱਚਾ ਫਿਰ ਰਿਹਾ ਤੇ ਚੌ ਚੌ ਦਾ ਮੇਲ ਦਾ ਪ੍ਰਾਈਸ ਹੈ, ਫੀਮੇਲ ਦਾ ਪ੍ਰਾਈਸ ਭਾਜੀ?
ਮੇਲ ਦਾ ਜੀ ਅਠਾਰਾਂ ਹਜ਼ਾਰ ਹੈ ਵੀਰੇ ਇਹਦਾ।
ਠੀਕ ਹੈ ਜੀ। ਫੀਮੇਲ ਦਾ ਜੀ?
ਫੀਮੇਲ ਜੀ ਪੰਦਰਾਂ ਹਜ਼ਾਰ ਦੀ ਜੀ।
ਪੰਦਰਾਂ ਹਜ਼ਾਰ।
ਹਾਂਜੀ,
ਤੇ ਭਾਜੀ, ਚੌ ਚੌ ਦੇ ਆਲ ਕਲਰ ਦੇ ਵਿੱਚ ਬੱਚੇ ਅਵੇਲੇਬਲ ਹੋ ਜਾਂਦੇ ਨੇ?
ਬਿਲਕੁਲ ਜੀ, ਬਿਲਕੁਲ ਵੀਰੇ, ਆਲ ਕਲਰ ਦੇ ਵਿੱਚ।
ਠੀਕ ਹੈ। ਤੇ ਆਪਣੀ ਲੋਕੇਸ਼ਨ ਦੱਸ ਦਿਓ ਭਾਜੀ ਤੇ ਨਾਮ ਦੱਸ ਦਿਓ।
ਲੋਕੇਸ਼ਨ ਲੁਧਿਆਣਾ ਪੰਜਾਬ ਹੈ ਵੀਰੇ। ਨਾਮ ਗੁਰਵਿੰਦਰ ਵੀਰੇ, ਲੋਕੇਸ਼ਨ ਲੁਧਿਆਣਾ ਪੰਜਾਬ।
ਹਾਂਜੀ, ਠੀਕ ਹੈ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਭਾਜੀ?
ਪਚਾਨਵੇਂ ਜ਼ੀਰੋ ਉੱਨੀ ਜੀ, ਚੁਹੱਤਰ ਪੰਜ ਅਠੱਤਰ।
ਠੀਕ ਠੀਕ ਹੈ। ਨੀਚੇ ਨਾ ਬਾਈ ਦੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ ਤੇ ਆਲ ਇੰਡੀਆ ਡਿਲੀਵਰੀ ਹੈ ਨਾ ਬਾਈ ਜੀ ਆਪਣੀ?
ਹਾਂਜੀ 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 ਵੀਰੇ,
ਠੀਕ ਹੈ ਨਾ? ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਸਪੈਸ਼ਲ ਬਾਈ ਦੇ ਗੋਲਡਨ ਰਿਟਰੀਵਰ ਦੀ ਹਰ ਟਾਈਮ ਪਪੀ ਅਵੇਲੇਬਲ ਹੁੰਦੇ ਨੇ।
ਬਿਲਕੁਲ ਜੀ।
ਠੀਕ ਹੈ, ਓਕੇ ਗੁਰਵਿੰਦਰ ਭਾਜੀ।
ਓਕੇ ਓਕੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਪਹੁੰਚ ਗਏ ਲੁਧਿਆਣੇ ਵਾਲੇ?
ਹਾਂਜੀ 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 ਬਾਈ ਜੀ।
ਆਪਣੇ ਏਰੀਆ 'ਚ ਜੋਸ਼ ਹੋ ਗਏ ਤੇ ਬਾਈ ਜੀ ਖੰਨਾ ਨਾ ਪਹੁੰਚਣ ਕਿਉਂ? ਬਾਈ ਜੀ ਦੀ ਨੀਅਰ ਲੋਕੇਸ਼ਨ ਪੈ ਜਾਂਦੀ ਹੈ ਲੁਧਿਆਣਾ ਜੀ।
ਹਾਂਜੀ ਹਾਂਜੀ
ਤੇ ਬਾਕੀ ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ। ਬਾਕੀ ਫਿਲਹਾਲ ਮੈਂ ਸਟਾਕ ਦਿਖਾਵਾਂ ਬਾਈ ਉਹਨਾਂ ਲਵੇ ਸਟਾਕ ਗੋਲਡਨ ਰਿਟਰੀਵਰ, ਠੀਕ ਹੈ, ਬੀਗਲ, ਠੀਕ ਹੈ, ਕਲਚਰ ਫਾਰਮ, ਟੌਏ ਫਾਰਮ ਦੇ ਵਿੱਚ ਬਾਈ ਦੀ ਸਪੈਸ਼ਲ ਬਰੀਡਿੰਗ ਹੈ। ਬਾਕੀ ਬਾਈ ਜੀ ਉਹ ਵੀ ਕੇਜ ਆਪਣਾ ਹੀ ਹੈ ਲੈਬਰੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਬਾਈ ਜੀ ਲਵੇ ਸਟਾਕ ਹਰ ਟਾਈਮ ਅਵੇਲੇਬਲ ਹੁੰਦਾ ਹੈ, ਤੁਸੀਂ ਚੈੱਕ ਹੀ ਕਰ ਸਕਦੇ ਹੋ।
ਹਾਂਜੀ ਹਾਂਜੀ ਬਾਈ ਜੀ।
ਬਾਕੀ ਬਾਈ ਨਾਲ ਗੱਲ ਕਰਦੇ ਆਪਾਂ ਰੇਟ ਵਾਈਜ਼, ਪ੍ਰਾਈਸ ਵਾਈਜ਼। ਬਾਈ ਜੀ ਬੀਗਲ ਦੇ ਵਿੱਚ ਮੇਲ ਦਾ, ਫੀਮੇਲ ਦਾ ਕੀ ਪ੍ਰਾਈਸ?
ਬੀਗਲ ਮੇਲ ਹੈ ਜੀ ਆਪਣੇ ਕੋਲ ਦਸ ਹਜ਼ਾਰ ਰੁਪਏ ਦਾ, ਫੀਮੇਲ ਹੈਗੀ ਹੈ ਜੀ ਪੰਜ ਹਜ਼ਾਰ ਰੁਪਏ ਦੀ।
ਠੀਕ ਹੈ ਜੀ, ਠੀਕ ਹੈ। ਤੇ ਕਲਚਰ ਟਵਾਈ ਦੇ ਵਿੱਚ ਭਾਜੀ ਮੇਲ ਦਾ ਪ੍ਰਾਈਸ ਤੇ ਫੀਮੇਲ ਦਾ?
ਤੇ ਇਹ ਆ ਗਿਆ ਜੀ ਕਲਚਰ ਟੋਏ ਆਪਣੇ। ਹਾਂਜੀ ਹਾਂਜੀ ਜੀ। ਇਹ ਮੇਲ ਹੈਗਾ ਜੀ ਵੀਹ ਹਜ਼ਾਰ ਰੁਪਏ ਦਾ, ਫੀਮੇਲ ਦੇ ਦਾਂਗੇ ਪੰਦਰਾਂ ਹਜ਼ਾਰ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਲੈਬਰੇ ਦੇ ਵਿੱਚ ਦਿਖਾਈਓ ਬੱਚਾ ਚੱਕ ਕੇ।
ਲੈਬਰ ਦਾ ਕੱਢਿਆ ਵਿੱਚ ਥੋੜੀ।
ਲੈਬਰੇ ਦੇਖੋ ਭਾਜੀ, ਮੇਲ ਹੈ ਬਲੈਕ ਦੇ ਵਿੱਚ। ਭਾਜੀ ਮੇਲ ਦਾ ਪ੍ਰਾਈਸ ਭਾਜੀ?
ਮੇਲ ਦੇ ਦਾਂਗੇ ਪੰਦਰਾਂ ਹਜ਼ਾਰ ਦਾ ਜੀ।
ਠੀਕ ਹੈ। ਫੀਮੇਲ ਜੀ?
ਹਾਂਜੀ ਹਾਂਜੀ। ਫੀਮੇਲ ਦੇ ਦਾਂਗੇ ਸੱਤ ਹਜ਼ਾਰ ਦੀ।
ਤੁਸੀਂ ਭਾਜੀ ਬੱਚਾ ਘੁਮਾ ਕੇ ਦਿਖਾਈਓ। ਬੱਚਾ ਦੇਖੋ, ਸ਼ਾਰਟ ਟੇਲ ਦਾ, ਸ਼ਾਰਟ ਮਜਲ ਦਾ ਤੇ ਫੁੱਲ ਡਾਰਕ ਬਲੈਕ, ਠੀਕ ਹੈ ਨਾ, ਰਿੰਕਲ ਫੇਸਸ ਬੱਚਾ ਹੈ। ਤੇ ਬਾਕੀ ਬਾਈ ਨਾਲ ਕੰਟੈਕਟ ਪੁੱਛਦੇ ਆ ਕੰਟੈਕਟ ਨੰਬਰ ਬਾਈ ਦਾ। ਬਾਈ ਜੀ ਮੋਬਾਈਲ ਨੰਬਰ ਦੱਸ ਦਿਓ ਆਪਣਾ।
Double nine one four double nine seven eight six four.
ਠੀਕ ਹੈ, ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ ਨਾ ਬਾਈ ਜੀ ਆਪਣੀ?
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਨਾ। ਮੈਂ ਕੈਮਰਾ ਮਾਰ ਹੀ ਦੇਵਾਂ ਸਾਰੇ ਇੱਥੇ ਤੇ ਸਟਾਕ ਅਵੇਲੇਬਲ ਹਰ ਟਾਈਮ ਹੀ ਹੁੰਦਾ ਬਾਈ ਜੀ ਲਵੇ। ਓਕੇ ਬਾਈ ਜੀ, thank you.
ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।